ਤੋੜ ਹੀ ਦਿੱਤਾ।
ਲਓ ਜੀ, ਵਾਓ, ਕਿਆ ਗਿਫਟ ਆ!
ਵਾਹ!
ਵਾਓ, ਕਿਆ ਬਾਤ ਆ, ਦੇਖੋ। ਹੁਣ ਇਹ ਤੋਂ ਬਾਅਦ ਜੀ ਅੱਜ ਜਿਹੜਾ ਹੁਣ ਮੈਂ ਜਿਹੜਾ ਮੇਰਾ ਹੁਣ ਅੱਜ ਜੋ ਵੀ ਪਲਾਨ ਆ ਅੱਜ ਉਹ ਆ ਜੀ, ਜਿੰਨੇ ਵੀ ਮੈਨੂੰ ਦੀਵਾਲੀ ਜਾਂ ਵਿਸ਼ਵਕਰਮਾ ਤੇ ਗਿਫਟ ਮਿਲਨੇ ਹਨਾ, ਤੇ ਮੈਂ ਉਹ ਲੈਣ ਚੱਲਿਆ। ਹੁਣ ਸਭ ਤੋਂ ਪਹਿਲਾਂ ਮੈਂ ਲੈਣ ਚੱਲਿਆ ਜੀ ਸਾਡੇ ਵਿੱਕੀ ਕੋਚਰ ਕੇ ਵੱਜਦੀ ਆ ਜੀ, ਤੇ ਉਹ ਸੀਮੈਂਟ ਦਾ ਉਹਨਾਂ ਦਾ ਕੰਮ ਆ, ਤੇ ਮੈਨੂੰ ਆਏ ਸਾਲ ਉਹਨਾਂ ਨੇ ਦੀਵਾਲੀ ਦੇਣੀ ਦੇਣੀ ਆ। ਕਿਹੜੇ ਕਿਹੜੇ ਟਾਇਲ ਵਾਲੇ ਜਾਂ ਸੀਮੈਂਟ ਵਾਲੇ ਮੈਨੂੰ ਗਿਫਟ ਦੇਣਗੇ, ਇਸ ਵੀਡੀਓ 'ਚ ਮੈਂ ਸਾਰਾ ਦੱਸੂਗਾ, ਤੇ ਬਣੇ ਰਹੋ ਵਲੌਗ ਦੇ ਵਿੱਚ। ਫਿਰ ਮੈਂ ਦੱਸ- ਦਿਖਾਉਣਾ ਵੀ ਮੈਨੂੰ ਕੀ ਕੀ ਗਿਫਟ ਮਿਲਿਆ, ਕੀ ਗੱਲਬਾਤ ਆ। ਤੇ ਸਭ ਤੋਂ ਪਹਿਲਾਂ ਮੈਂ ਜਾ ਰਿਹਾ ਜੀ ਮਿੱਕੀ ਕੋਚਰ ਕੇ ਜੀ, ਬਣੇ ਰਹੋ ਵਲੌਗ ਦੇ ਵਿੱਚ। ਮਿੱਕੀ ਕੋਚਰ ਕੇ ਨੇ ਜੀ ਮੈਨੂੰ ਦਿੱਤਾ ਆ ਗਿਫਟ, ਤੇ ਦੇਖਦੇ ਆਪਾਂ ਨੂੰ ਘਰ ਜਾ ਕੇ ਖੋਲ ਕੇ ਇਹਨਾਂ ਨੇ ਮੈਨੂੰ ਕੀ ਪੈਕਿੰਗ ਦਿੱਤੀ ਆ। ਚਲੋ, ਹੈਪੀ ਦੀਵਾਲੀ ਬਾਈ ਕੋਚਰ ਸਾਹਿਬ। ਤੇ ਘਰ ਜਾ ਕੇ ਚੈੱਕ ਕਰਦੇ ਆ ਵੀ ਆਪਾਂ ਨੂੰ ਉਹਨੇ ਕੀ ਦਿੱਤਾ ਗਿਫਟ। ਚਲੋ ਹੁਣ ਜੀ ਅਸੀਂ ਤੋਂ ਬਾਅਦ ਜਾ ਰਹੇ ਆ ਆਪਣਾ ਨਿਊ ਆਰ ਕੇ ਮਾਰਬਲ, ਤੇ ਉਹ ਸਾਨੂੰ ਦੇਣਗੇ ਗਿਫਟ ਵਗੈਰਾ, ਤੇ ਦੇਖਦੇ ਆ ਕੀ ਦਿੰਦੇ ਆ। ਹੁਣ ਜਾਂਦੇ ਆ ਮੈਂ ਤੇ ਰੀਤ। ਤਿਆਰ? ਹੂੰ ਜਲਦੀ ਵਾਲ ਵੂਲ ਵਾਲਾ, ਫਿਰ ਚੱਲ ਗਏ, ਠੀਕ ਆ? ਵੀ ਮੈਂ ਇਕੱਲੇ ਜਾ ਵੜਦਾ,
ਮਾਣਾ ਥੱਲੇ ਪਾ।
ਤੂੰ ਵੀ ਨਾਲ ਜਾਣਾ ਪੁੱਤ? ਉੱਤੋਂ ਪਾਣੀ ਬਹੁਤ ਡੋਲਦਾ। ਚੱਲ ਸ਼੍ਰੀ ਤਿਆਰ ਹੋ, ਚੱਲ ਗਏ। ਓਕੇ, ਚਲੋ ਬਣੇ ਰਹੋ ਵਲੌਗ ਦੇ ਵਿੱਚ, ਫਿਰ ਵਿੱਚ ਆਪਾਂ ਮਿਲਦੇ ਆ ਉੱਥੇ ਆਰ ਕੇ ਤੇ ਜਾ ਕੇ, ਤੇ ਵੇਖਦੇ ਆ ਆਪਾਂ ਨੂੰ ਕੀ ਗਿਫਟ ਦਿੰਦੇ ਆ। ਲਓ ਜੀ, ਅਸੀਂ ਫਿਰ ਘਰੋਂ ਤੁਰ ਪਏ ਸੀਗੇ, ਤੇ ਆਹ ਰਸਤਾ ਜਾਂਦਾ ਜੀ ਸਿੱਧਾ ਬਠਿੰਡੇ ਨੂੰ, ਤੇ ਇਹਦੇ ਵਿੱਚ ਹੀ ਆਪਣਾ ਨਿਊ ਆਰ ਕੇ ਤੇ ਆਪਣਾ ਪੁਰਾਣਾ ਆਰ ਕੇ, ਇਹ ਦੋਨੇ ਇਸ ਸਾਈਡ ਤੇ ਆ। ਸਾਨੂੰ ਸ਼ਿਵਮ ਨੇ ਕਾਲ ਕਰੀ ਆ, ਉਹ ਕਹਿੰਦਾ ਵੀਰੇ ਆ ਜਾ, ਆਪਦਾ ਗਿਫਟ ਜੋ ਡੱਬਾ ਤੇਰਾ ਬਣਦਾ ਤੂੰ ਆਪਣਾ ਆ ਕੇ ਲੈ ਜਾ। ਤੇ ਫਿਰ ਮੈਂ ਤੇ ਰੀਤ ਤੁਰ ਪਏ ਸੀ ਘਰੋਂ। ਉਹ ਆਪਣਾ ਅਹ ਜਿਹੜਾ ਪੁਰਾਣੇ ਆਰ ਕੇ ਮਾਰਬਲ ਪਵਨ ਕੇ ਜੀ, ਉਹ ਮੈਨੂੰ ਕਹਿੰਦੇ ਭਾਈ ਤੂੰ ਕੱਲ ਆਈ। ਮੈਂ ਕਿਹਾ ਬਾਊ ਜੀ ਇੰਨਾ ਕਿਉਂ ਲੇਟ? ਕਹਿੰਦੇ ਅਸੀਂ ਥੋੜਾ ਬਾਹਰ ਸੀਗੇ, ਤੂੰ ਸਵੇਰੇ ਆਪਦਾ ਗਿਫਟ ਆ ਕੇ ਲੈ ਜੀ। ਲਓ ਜੀ, ਅਸੀਂ ਆ ਗਏ ਨਿਊ ਆਰ ਕੇ ਮਾਰਬਲ ਦੇ। ਵੀਡੀਓ ਬਣਾਉਣੀ ਆ, ਮੈਂ ਕਿਹਾ ਬਣਾ ਲਾ।
ਹਾਂ, ਬਣਾਓ, ਮੈਂ ਵਾਹ ਵਾਹ।
ਸਤਿ ਸ੍ਰੀ ਅਕਾਲ ਕਰ, ਸਤਿ ਸ੍ਰੀ ਅਕਾਲ ਕਰ। ਹੌਲੀ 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 ਹੌਲੀ, ਕੈਮਰੇ ਲਈ ਜਾ, ਕੈਮਰੇ ਵੱਲੀ, ਹਾਂ ਆਰਾਮ ਨਾਲ। ਬਹੁਤ ਜੀ ਮੁਬਾਰਕ ਹੈ।
ਹੈਲੋ।
ਠੀਕ ਹੈ ਜੀ, ਹੋਰ?
ਕੀ ਹਾਲ ਹੈ? ਅੱਛਾ, ਇੱਕ ਗੱਲ ਨਾ ਅਨਪੂਰਨਾ ਭੰਡਾਰਾ ਘਰੇ, ਜਿੰਦਰ ਕਲੋਨੀ ਦੀ ਇੱਕ ਨੰਬਰ ਗਲੀ।
ਰੀਤ, ਸਤਿ ਸ੍ਰੀ ਅਕਾਲ ਬਾਊ ਜੀ ਨੇ।
ਤੇ ਜ਼ਰੂਰ ਪਹੁੰਚਣਾ ਹੈ।
ਠੀਕ ਹੈ।
ਹਾਂ।
ਉਧਰ ਬਣਾਇਆ ਵਾ।
ਹੂੰ।
ਹਾਂ, ਠੀਕ ਹੈ।
ਲੈਫਟ ਉਧਰ।
ਹਾਂ, ਕਿੱਧਰ?
ਹਾਂ। ਹਾਂ ਮਣੀ ਨਾਮ।
ਬਸ ਠੀਕ ਹੈ ਬਾਈ, ਤੁਸੀਂ ਸੁਣਾਓ?
ਹੋਰ ਠੀਕ ਹੈ?
ਹਾਂਜੀ ਹਾਂਜੀ। ਆਹ ਡੱਬਾ ਆਹ ਵਾਲਾ, ਇਹ ਨਿਊ ਆਰ ਕੇ ਮਾਰਬਲ ਨੇ, ਤੇ ਫਿਰ ਆਪਾਂ ਚੱਲਦੇ ਹਾਂ ਇਦੋਂ ਗਾਂਹ, ਠੀਕ ਹੈ।
ਵਾਹ,
ਹਾਂ ਹਾਂ,
ਹੋ ਗਿਆ ਨਾ। ਇੱਥੇ ਗਾਣਾ ਕਿ ਕਿੱਥੇ ਆ?
ਇੱਧਰ ਨੂੰ ਚੱਲਾਂਗੇ। ਸਾਨੂੰ ਹਾਂ ਸਾਨੂੰ ਹੌਲੀ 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 ਸਾਨੂੰ ਉਹਨਾਂ ਨੇ ਬੁਲਾਇਆ ਘਰੇ ਤੇ ਦੇਖਦੇ ਆ ਕੀ ਦਿੰਦੇ ਆ।
ਆਈ ਜਾਂਦੇ
ਤੇ ਆ ਇਹਨਾਂ ਦਾ ਘਰ ਆ ਗਿਆ ਹੈ।
ਆ ਤੇ।
ਹਾਂ, ਆਹ ਕੋਠੀ ਉਹਨਾਂ ਦੀ ਸੀ। ਗਿਫਟ ਇਹ ਵੀਡੀਓ ਬਣਾਉਂਦੀ ਆ। ਮੁਬਾਰਕ ਹੈ ਤੁਹਾਨੂੰ। ਠੀਕ ਹੈ ਹਾਰੀ ਦਾ ਆਪਾਂ ਨੂੰ ਗਿਫਟ ਤਾਂ ਦਿਖਾ ਮੈਨੂੰ। ਆਹ ਵਾਲਾ ਪਿੱਛੇ ਹੋਣਾ ਪੁੱਤ। ਹਾਂ, ਆਹ ਵਾਲਾ ਠੀਕ ਆ। ਆਪਾਂ ਘਰੇ ਜਾ ਕੇ ਦੇਖਾਂਗੇ ਫਿਰ ਕੀ ਦਿੱਤਾ। ਠੀਕ ਆ, ਓਕੇ, ਆਜੋ, ਬਣੇ ਰਹੋ ਵਲੌਗ ਦੇ ਵਿੱਚ। ਮੈਂ ਤੇ ਰੀਤ ਫਿਰ ਘਰੇ ਜਾ ਕੇ ਚੈੱਕ ਕਰਦੇ ਆ ਵੀ ਸਾਨੂੰ ਉਹਨਾਂ ਨੇ ਕੀ ਦਿੱਤਾ। ਹਾਂ ਰੀਤ?
ਹਾਂਜੀ।
ਹਾਂ, ਤਾਂ ਤੁਹਾਨੂੰ ਵੀ ਦਿਖਾਉਣੇ ਆ, ਵੀਡੀਓ 'ਚ ਬਣੇ ਰਹੋ। ਤੇ ਆਪਾਂ ਨੂੰ ਦੋ ਗਿਫਟ ਮਿਲੇ ਆ, ਬਾਕੀ ਹੋਰ ਕੀ ਕੀ ਮਿਲਿਆ ਤੁਹਾਨੂੰ ਮੈਂ ਵੀਡੀਓ 'ਚ ਦੱਸਦਾ।
ਇੱਕ ਡੱਬਾ।
ਤੇ ਆ ਜਾਓ।
ਚੱਲ।
ਹੁਣ ਜੀ ਅਸੀਂ ਆ ਗਏ ਸੀ ਘਰੇ ਤੇ ਤੁਹਾਨੂੰ ਦਿਖਾਉਣੇ ਆ ਸਾਰੇ ਗਿਫਟ ਕਿਹਨੇ ਕਿਹਨੇ ਦਿੱਤੇ ਆ। ਆ ਜਾ ਬਾਣੋ। ਸਭ ਤੋਂ ਪਹਿਲਾਂ ਗਿਫਟ ਇਹ ਆਪਾਂ ਨੂੰ ਤਾਂ, ਹਾਂ, ਇਹ ਤਾਂ ਪਿੱਛ ਪਿੱਛੇ ਆ, ਇਹ ਆਰ ਕੇ ਮਾਰਬਲ ਨੇ ਦਿੱਤਾ ਸੀਗਾ ਸਾਨੂੰ।
ਰਸਗੁੱਲੇ ਚਿੱਟੇ।
ਤੇ ਜਿਹੜਾ ਸਾਡਾ ਆਹ ਗਿਫਟ ਆ ਜੀ, ਇਹ ਸਾਨੂੰ ਦਿੱਤਾ ਨਿਊ ਆਰ ਕੇ ਮਾਰਬਲ ਨੇ। ਠੀਕ ਹੈ ਜੀ, ਆਹ ਵਾਲਾ। ਠੀਕ ਹੈ ਜੀ।
ਆ ਵੇਖੀ।
ਹਾਂ, ਤੇ ਆਹ ਗਿਫਟ ਸਾਨੂੰ ਦਿੱਤਾ ਜੀ ਆਰ ਬੀ ਚ। ਮੇਰਾ ਮੂੰਹ ਪ੍ਰੋਪਰ ਆ ਰਿਹਾ ਨਾਲ? ਹਾਂ, ਇਹ ਸਾਨੂੰ ਦਿੱਤਾ ਜੀ ਆਰ ਬੀ ਚ, ਜਿੱਥੇ ਆਪਾਂ ਵੀਡੀਓ ਬਣਾ ਕੇ ਲਿਆ ਪਿੱਛੇ। ਠੀਕ ਆ, ਦੇਖਦੇ ਹਾਂ ਆਪਾਂ ਨੂੰ ਉਹਨਾਂ ਨੇ ਕੀ ਦਿੱਤਾ। ਕਿਵੇਂ ਖੁੱਲੂ ਤੇ?
ਪਤਾ ਨਹੀਂ ਤੋੜ ਹੀ ਦਿੱਤਾ।
ਲਓ ਜੀ, ਵਾਓ, ਕੀ ਗਿਫਟ ਆ!
ਵਾਹ ਵਾਹ, ਮੰਮਾ,
ਵਾਓ, ਕੀ ਬਾਤ ਆ, ਦੇਖੋ ਪਤੀਸਾ।
ਚੀਜ਼ਾਂ ਚੀਜ਼ਾਂ ਵੀ। ਵਾਓ,
ਠੀਕ ਆ, ਤੇ ਨਾਲ ਦਿੱਤਾ ਜੀ ਬਾਬਾ ਜੀ ਦਾ ਆਪਣਾ ਹਾ ਭੁਜੀਆ।
ਭੁਜੀਆ,
ਸੋਹਣਾ ਗਿਫਟ, ਵਾਓ, ਕੀ ਬਾਤ ਆ। ਆ ਦੇਖੋ ਇਹਦੇ ਵਿੱਚ ਕੀ ਪੈਕਿੰਗ ਚ ਆਇਆ। ਇੱਕ ਤਾਂ ਖੱਟਾ ਮਿੱਠਾ, ਠੀਕ ਆ, ਤੇ ਇਧਰੋਂ ਆਪਾਂ ਨੂੰ ਪਨੀਰ ਸੇਵ, ਪਨੀਰ ਸੇਵ, ਪਨੀਰ ਸੇਵ।
ਖੱਟਾ ਮਿੱਠਾ ਪਨੀਰ।
ਠੀਕ ਆ, ਇਹ ਜਿਹੜਾ ਸਾਨੂੰ ਗਿਫਟ ਮਿਲਿਆ ਜੀ, ਸਾਨੂੰ ਮਿਲਿਆ ਆਰਬੀ ਚੋਂ। ਹੁਣ ਆਪਾਂ ਰੁਕ ਜਾਓ,
ਉਹ ਕਰਦੇ
ਆ ਦੇਖੋ, ਹੁਣ ਆਪਾਂ ਗਿਫਟ ਖੋਲ੍ਹਣ ਲੱਗੇ।
ਆ ਕੀ ਆ?
ਠੀਕ ਆ, ਆ ਜਾਓ ਆ ਜਾਓ, ਨਹੀਂ ਦੇਖੀ ਹੁਣ। ਲਓ ਜੀ, ਇਹ ਗਿਫਟ ਦੇਖਦੇ ਆਪਾਂ ਨੂੰ ਕੀ ਦਿੱਤਾ ਉਹਨੇ।
ਦੀਵਾਲੀ ਵਾਲਾ ਹੋਣਾ ਹੀ ਜਾਂਦਾ ਆ ਕੀ?
ਹੂੰ ਵਾਓ, ਚਲੋ ਬਹੁਤ ਸੋਹਣਾ ਗਿਫਟ ਆ।
ਵਾਓ।
ਇਹ ਸਾਨੂੰ ਦਿੱਤਾ ਕੋਚਰ ਸਾਹਿਬ ਨੇ। ਠੀਕ ਹੈ ਜੀ, ਤੇ ਆਹ ਸਾਰੇ ਗਿਫਟ ਦਿਖਾ ਦੇ, ਇਹ ਆਪਣੇ ਜੀ ਗਿਫਟ ਸਾਰੇ। ਠੀਕ ਆ, ਤੇ ਕਿਵੇਂ ਲੱਗੇ ਤੁਹਾਨੂੰ ਗਿਫਟ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਤੇ ਅੱਜ ਦੇ ਵਲੌਗ ਇੰਨਾ ਹੀ, ਮਿਲਦੇ ਆ ਤੁਹਾਨੂੰ ਫਿਰ ਆਪਾਂ ਹੋਰ ਵਲੌਗ ਦੇ ਵਿੱਚ। ਤਦ ਤੱਕ ਸਤਿ ਸ੍ਰੀ ਅਕਾਲ, ਟਾਟਾ, ਬਾਏ ਬਾਏ।